ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਬੀਬੀ ਭਾਨੀ ਜੀ ਬਾਰੇ। ਬੀਬੀ ਭਾਨੀ ਜੀ ਸਿੱਖ ਜਗਤ ਦੀ ਇੱਕ ਮਹਾਨ ਸ਼ਖਸੀਅਤ ਹੈ। ਸਿੱਖ ਇਤਿਹਾਸ ਵਿੱਚ ਕੇਵਲ ਬੀਬੀ ਭਾਨੀ ਜੀ ਹੀ ਹਨ ਜੋ ਗੁਰ ਬੇਟੀ, ਗੁਰਪਤਨੀ ਅਤੇ ਗੁਰ ਜਨਨੀ ਸਨ। ਗੁਰੂ ਨਾਨਕ ਸਾਹਿਬ ਤੇ ਗੁਰੂ ਅੰਗਦ ਦੇਵ ਜੀ ਨੂੰ ਛੱਡ ਕੇ ਬਾਕੀ ਦੇ ਅੱਠ ਗੁਰੂ ਸਾਹਿਬਾਨ ਉਹਨਾਂ ਦਾ ਆਪਣਾ ਪਰਿਵਾਰ ਸਨ। ਬੀਬੀ ਭਾਨੀ ਜੀ ਦਾ ਜਨਮ ਸਿੱਖਾਂ ਦੇ ਤੀਸਰੇ ਗੁਰੂ ਸਾਹਿਬਾਨ ਸ੍ਰੀ ਗੁਰੂ ਅਮਰਦਾਸ ਜੀ ਅਤੇ ਮਾਤਾ ਮਨਸਾ ਦੇਵੀ ਦੇ ਘਰ ਵਿਖੇ ਉੱਨੀ ਜਨਵਰੀ ਪੰਦਰਾਂ ਸੌ ਪੈਂਤੀ ਪਿੰਡ ਬਾਸਰਕੇ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ। ਉਹਨਾਂ ਦੀ ਇੱਕ ਵੱਡੀ ਭੈਣ ਬੀਬੀ ਦਾਨੀ ਤੇ ਦੋ ਭਰਾ ਭਾਈ ਮੋਹਨ ਅਤੇ ਭਾਈ ਮੋਹਰੀ ਜੀ ਸਨ। ਬੀਬੀ ਭਾਨੀ ਸ੍ਰੀ ਗੁਰੂ ਅਮਰਦਾਸ ਜੀ ਦੀ ਸਭ ਤੋਂ ਛੋਟੀ ਸੰਤਾਨ ਸਨ। ਇਸ ਕਰਕੇ ਇਸ ਨੂੰ ਲਾਡ ਨਾਲ ਲਾਡਲੀ ਜਾਂ ਮੋਹਣੀ ਵੀ ਆਖਿਆ ਜਾਂਦਾ ਸੀ। ਬੀਬੀ ਭਾਨੀ ਜੀ ਬਚਪਨ ਤੋਂ ਹੀ ਸੇਵਾ, ਸਿਦਕ, ਸੰਜਮ ਤੇ ਸਿਮਰਨ ਦੇ ਪ੍ਰਤੀਕ ਸਨ। ਉਹ ਛੋਟੀ ਉਮਰ ਤੋਂ ਹੀ ਜ਼ਿਆਦਾ ਸਮਾਂ ਆਪਣੇ ਪਿਤਾ ਜੀ ਦੀ ਸੇਵਾ, ਲੰਗਰ ਦੀ ਸੇਵਾ ਜਾਂ ਫਿਰ ਪ੍ਰਭੂ ਭਗਤੀ ਵਿੱਚ ਲੀਨ ਰਹਿ ਕੇ ਬਿਤਾਉਂਦੇ ਸਨ। ਕਹਿੰਦੇ ਹਨ, ਜੇਕਰ ਉਹਨਾਂ ਨੂੰ ਕਿਸੇ ਨੇ ਲੱਭਣਾ ਹੋਵੇ ਤਾਂ ਜਾਂ ਉਹ ਪਿਤਾ ਦੀ ਤੇ ਜਾਂ ਲੰਗਰ ਦੀ ਸੇਵਾ ਸੰਭਾਲ ਕਰਦੇ ਦਿਖਾਈ ਦਿੰਦੇ। ਉਹਨਾਂ ਨੇ ਗੁਰੂ ਪਿਤਾ ਸ੍ਰੀ ਗੁਰੂ ਅਮਰਦਾਸ ਜੀ ਦੀ ਸਾਰੀ ਉਮਰ ਬੜੀ ਸ਼ਿੱਦਤ ਨਾਲ ਸੇਵਾ ਕੀਤੀ ਤੇ ਸਿੱਧ ਕਰ ਦਿੱਤਾ ਕਿ ਬੇਟੀ ਅਤੇ ਬੇਟੇ ਵਿੱਚ ਕੋਈ ਫਰਕ ਨਹੀਂ ਹੁੰਦਾ। ਸੇਵਾ ਦੇ ਨਾਲ ਪ੍ਰਭੂ ਭਗਤੀ ਵੀ ਉਹਨਾਂ ਦੀ ਜ਼ਿੰਦਗੀ ਦਾ ਹਿੱਸਾ ਬਣ ਚੁੱਕਿਆ ਸੀ। ਜਦੋਂ ਉਹ ਆਪਣੀਆਂ ਸਹੇਲੀਆਂ ਨਾਲ ਵੀ ਹੁੰਦੇ ਤਾਂ ਹਮੇਸ਼ਾ ਇਹੀ ਕਹਿੰਦੇ ਕਿ ਹੱਸਣਾ, ਖੇਡਣਾ, ਕੁੱਦਣਾ ਸਭ ਠੀਕ ਹੈ, ਪਰ ਇਸ ਵਿੱਚ ਇੰਨਾ ਵੀ ਨਹੀਂ ਡੁੱਬਣਾ ਚਾਹੀਦਾ ਕਿ ਪ੍ਰਭੂ ਨੂੰ ਭੁੱਲ ਜਾਈਏ। ਇਸ ਤਰ੍ਹਾਂ ਸੇਵਾ ਤੇ ਸਿਮਰਨ ਕਰਦੇ ਕਰਦੇ ਉਹ ਜਵਾਨ ਹੋਏ।
ਉਧਰ ਚੂਨਾ ਮੰਡੀ ਲਾਹੌਰ ਨਿਵਾਸੀ ਠਾਕੁਰ ਹਰੀ ਦਾਸ ਮੱਲ ਸੋਢੀ ਦੇ ਘਰ ਛੱਬੀ ਅੱਸੂ ਸੰਨ ਪੰਦਰਾਂ ਸੌ ਚੌਂਤੀ ਈਸਵੀ ਨੂੰ ਵੀਰਵਾਰ ਦੇ ਦਿਨ ਮਾਤਾ ਦਇਆ ਕੌਰ ਜੀ ਦੀ ਕੁੱਖ ਤੋਂ ਇੱਕ ਬਾਲਕ ਪੈਦਾ ਹੋਇਆ, ਜਿਸ ਦਾ ਨਾਮ ਭਾਈ ਜੇਠਾ ਜੀ ਜਾਂ ਰਾਮਦਾਸ ਰੱਖਿਆ ਗਿਆ। ਪਰ ਪਲੇਠੀ ਦਾ ਬੱਚਾ ਹੋਣ ਕਰਕੇ ਸਾਰੇ ਉਸ ਨੂੰ ਜੇਠਾ ਆਖਦੇ ਸਨ। ਜਦ ਜੇਠਾ ਜੀ ਨੇ ਹੋਸ਼ ਸੰਭਾਲੀ ਤਾਂ ਉਹਨਾਂ ਦੇ ਪਿਤਾ ਹਰੀ ਦਾਸ ਦਾ ਦੇਹਾਂਤ ਹੋ ਗਿਆ। ਉਹ ਚੂਨਾ ਮੰਡੀ ਲਾਹੌਰ ਨੂੰ ਛੱਡ ਕੇ ਆਪਣੀ ਮਾਤਾ ਨਾਲ ਨਾਨੀ ਕੋਲ ਪਿੰਡ ਬਾਸਰਕੇ ਆ ਗਏ। ਨਾਨੀ ਕੋਲ ਕੋਈ ਕਮਾਈ ਦਾ ਵਸੀਲਾ ਨਹੀਂ ਸੀ। ਉਹ ਜੇਠਾ ਜੀ ਨੂੰ ਰੋਜ਼ ਸਵੇਰੇ ਛੋਲਿਆਂ ਦੀਆਂ ਘੁੰਗਣੀਆਂ ਬਣਾ ਕੇ ਦਿੰਦੇ ਤਾਂ ਕਿ ਵੇਚ ਕੇ ਕੁਝ ਪੈਸੇ ਕਮਾਵੇ ਤੇ ਘਰ ਦਾ ਖਰਚਾ ਪਾਣੀ ਚੱਲਦਾ ਰਹੇ। ਥੋੜ੍ਹੇ ਸਮੇਂ ਬਾਅਦ ਜੇਠਾ ਜੀ ਦੀ ਮਾਤਾ ਵੀ ਚੜ੍ਹਾਈ ਕਰ ਗਏ ਅਤੇ ਉਹ ਯਤੀਮ ਹੋ ਗਏ। ਤੀਸਰੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦਾ ਪਿੰਡ ਵੀ ਬਾਸਰਕੇ ਸੀ। ਜਦੋਂ ਸ੍ਰੀ ਗੁਰੂ ਅਮਰਦਾਸ ਜੀ ਨਾਨੀ ਦੇ ਘਰ ਪਰਚੌਣੀ ਵਾਸਤੇ ਗਏ ਤਾਂ ਉਹਨਾਂ ਨੇ ਸਲਾਹ ਦਿੱਤੀ ਕਿ ਗੋਇੰਦਵਾਲ ਵਿੱਚ ਕਾਰ ਸੇਵਾ ਚੱਲ ਰਹੀ ਹੈ, ਉੱਥੇ ਇਸ ਦਾ ਕੰਮ ਵੀ ਚੰਗਾ ਚੱਲ ਪਏਗਾ ਤੇ ਸਾਡੀ ਦੇਖ ਰੇਖ ਵਿੱਚ ਵੀ ਰਹੇਗਾ। ਨਾਨੀ ਨੂੰ ਇਹ ਸਲਾਹ ਚੰਗੀ ਲੱਗੀ ਤਾਂ ਇਹ ਖਡੂਰ ਸਾਹਿਬ ਛੱਡ ਕੇ ਗੋਇੰਦਵਾਲ ਸਾਹਿਬ ਆ ਗਏ। ਤਦ ਤੱਕ ਸ੍ਰੀ ਗੁਰੂ ਅਮਰਦਾਸ ਜੀ ਵੀ ਗੁਰਗੱਦੀ ਮਿਲਣ ਤੋਂ ਬਾਅਦ ਆਪਣੇ ਪਰਿਵਾਰ ਸਮੇਤ ਗੁਰੂ ਅੰਗਦ ਦੇਵ ਜੀ ਦੇ ਹੁਕਮ ਅਨੁਸਾਰ ਖਡੂਰ ਸਾਹਿਬ ਨੂੰ ਛੱਡ ਕੇ ਗੋਬਿੰਦ ਗੋਇੰਦਵਾਲ ਸਾਹਿਬ ਆ ਚੁੱਕੇ ਸੀ। ਇਸ ਵਕਤ ਤੱਕ ਬੀਬੀ ਭਾਨੀ ਦੀ ਵੱਡੀ ਭੈਣ ਬੀਬੀ ਦਾਨੀ ਦਾ ਵਿਆਹ ਭਾਈ ਰਾਮਾ ਜੀ ਨਾਲ ਹੋ ਚੁੱਕਿਆ ਸੀ। ਗੋਇੰਦਵਾਲ ਵਿੱਚ ਬਾਉਲੀ ਸਾਹਿਬ ਦੀ ਸੇਵਾ ਚੱਲ ਰਹੀ ਸੀ। ਜੇਠਾ ਜੀ ਦਿਨੇ ਆਪਣੀ ਕਿਰਤ ਕਰਦੇ ਤੇ ਵਿਹਲੇ ਹੋ ਕੇ ਬੜੀ ਮਿਹਨਤ ਤੇ ਪਿਆਰ ਨਾਲ ਕਾਰ ਸੇਵਾ ਕਰਦੇ। ਮਾਤਾ ਮਨਸਾ ਦੇਵੀ ਜੀ ਨੇ ਗੁਰੂ ਜੀ ਨੂੰ ਆਖਿਆ ਕਿ ਭਾਨੀ ਵਰ ਯੋਗ ਹੋ ਗਈ ਹੈ, ਇਸ ਲਈ ਕੋਈ ਲੜਕਾ ਤਲਾਸ਼ ਕਰੋ। ਇੱਕ ਦਿਨ ਜਦ ਮਾਤਾ ਜੀ ਗੁਰੂ ਜੀ ਪਾਸ ਬੈਠੇ ਸਨ ਤਾਂ ਗੁਰੂ ਅਮਰਦਾਸ ਜੀ ਨੇ ਪੁੱਛਿਆ, ਭਾਨੀ ਵਾਸਤੇ ਲੜਕਾ ਕੈਸਾ ਹੋਵੇ?
ਅਚਾਨਕ ਜੇਠਾ ਜੀ ਸੇਵਾ ਕਰਦੇ ਕਰਦੇ ਸਾਹਮਣੇ ਆ ਨਿਕਲੇ ਤਾਂ ਮਾਤਾ ਜੀ ਨੇ ਸੁਭਾਵਿਕ ਹੀ ਇਹਨਾਂ ਵੱਲ ਵੇਖ ਕੇ ਕਹਿ ਦਿੱਤਾ ਕਿ ਲੜਕਾ ਇਸ ਵਰਗਾ ਸੁੰਦਰ, ਭੋਲਾ ਭਾਲਾ ਤੇ ਐਡਾ ਕੁ ਹੋਵੇ। ਫਿਰ ਗੁਰੂ ਜੀ ਨੇ ਮਾਤਾ ਜੀ ਨੂੰ ਕਿਹਾ ਕਿ ਇਸ ਵਰਗਾ ਤਾਂ ਇਹੀ ਹੋ ਸਕਦਾ ਹੈ, ਇਹ ਸੰਜੋਗਾਂ ਦਾ ਭੇਜਿਆ ਹੋਇਆ ਹੀ ਇੱਥੇ ਆਇਆ ਹੈ। ਸੋ ਦੋਨਾਂ ਨੇ ਬੀਬੀ ਭਾਨੀ ਦੀ ਜੇਠਾ ਜੀ ਨਾਲ ਸ਼ਾਦੀ ਕਰਨ ਦਾ ਮਨ ਬਣਾ ਲਿਆ। ਗੁਰੂ ਅਮਰਦਾਸ ਜੀ ਪਹਿਲਾਂ ਤੋਂ ਹੀ ਗੁਰੂ ਰਾਮਦਾਸ ਜੀ ਦੇ ਠੰਡੇ, ਕੋਮਲ, ਦਿਆਲੂ ਤੇ ਮਿਹਨਤੀ ਸੁਭਾਅ ਨੂੰ ਦੇਖ ਰਹੇ ਸੀ, ਜੋ ਕਿਰਤ ਕਰਨ ਦੇ ਨਾਲ-ਨਾਲ ਸਾਰਾ ਦਿਨ ਦਿਲ ਲਗਾ ਕੇ ਗੁਰੂ ਘਰ ਦੀ ਸੇਵਾ ਵਿੱਚ ਲੱਗੇ ਰਹਿੰਦੇ ਤੇ ਹਰ ਇੱਕ ਨਾਲ ਮਿੱਠਾ ਬੋਲਦੇ। ਉਹਨਾਂ ਦੀ ਆਵਾਜ਼ ਵਿੱਚ ਇੰਨੀ ਮਿਠਾਸ ਸੀ ਕਿ ਜਦੋਂ ਆਪਣੇ ਕਿਰਤ ਸਮੇਂ ਘੁੱਕਣੀਆਂ ਲਈ ਹੋਕਾ ਲਗਾਉਂਦੇ ਤਾਂ ਕਈ ਲੋਕ ਬਦੋ-ਬਦੀ ਘੁੱਕਣੀਆਂ ਖਰੀਦਣ ਨੂੰ ਆ ਜਾਂਦੇ। ਭਾਈ ਜੇਠਾ ਜੀ ਜਦੋਂ ਕਿਸੇ ਲੋੜਵੰਦ ਜਾਂ ਸਾਧੂ ਸੰਤਾਂ ਨੂੰ ਦੇਖਦੇ ਤਾਂ ਉਹਨਾਂ ਤੋਂ ਪੈਸੇ ਲਏ ਬਿਨਾਂ ਉਹਨਾਂ ਦੀਆਂ ਝੋਲੀਆਂ ਘੁੱਕਣੀਆਂ ਨਾਲ ਭਰ ਦਿੰਦੇ। ਬੀਬੀ ਭਾਨੀ ਦੇ ਵਿਆਹ ਦੀ ਚਰਚਾ ਛਿੜੀ। ਭਾਈ ਜੇਠਾ ਜੀ ਦੀ ਨਾਨੀ ਤੇ ਰਿਸ਼ਤੇਦਾਰਾਂ ਨਾਲ ਗੱਲਬਾਤ ਹੋਈ। ਭਾਈ ਜੇਠਾ ਜੀ ਤੇ ਬੀਬੀ ਭਾਨੀ ਦਾ ਰਿਸ਼ਤਾ ਪੱਕਾ ਹੋ ਗਿਆ। ਅੱਠ ਫਰਵਰੀ ਪੰਦਰਾਂ ਸੌ ਚੁਰੰਜਾ ਨੂੰ ਦੋਨਾਂ ਦਾ ਵਿਆਹ ਹੋ ਗਿਆ। ਗੁਰੂ ਅਮਰਦਾਸ ਜੀ ਨੇ ਵਿਆਹ 'ਤੇ ਪਹਿਲਾਂ ਜੇਠਾ ਜੀ ਦੀ ਮੰਗ ਪੁੱਛੀ ਤਾਂ ਜੇਠਾ ਜੀ ਨੇ ਚਰਨਾਂ ਦੇ ਵਿੱਚ ਨਿਵਾਸ ਅਤੇ ਨਾਮ ਦਾ ਦਾਨ ਮੰਗਿਆ। ਵਿਆਹ ਪਿੱਛੋਂ ਜੇਠਾ ਜੀ ਦੇ ਰਿਸ਼ਤੇਦਾਰ ਵਾਪਸ ਚਲੇ ਗਏ ਤੇ ਜੇਠਾ ਜੀ ਫਿਰ ਬਾਉਲੀ ਸਾਹਿਬ ਵਿੱਚ ਲੀਨ ਹੋ ਗਏ। ਵਿਆਹ ਉਪਰੰਤ ਭਾਈ ਜੇਠਾ ਜੀ ਨੇ ਦੁਨਿਆਵੀ ਰਿਸ਼ਤੇ ਦਾ ਕਦੀ ਕੋਈ ਮਾਣ ਨਹੀਂ ਕੀਤਾ ਤੇ ਇੱਕ ਸੱਚੇ ਸੇਵਕ ਵਾਂਗ ਹੀ ਗੁਰੂ ਘਰ ਦੇ ਵਿੱਚ ਰਹਿ ਕੇ ਸੇਵਾ ਕਮਾਉਂਦੇ ਰਹੇ। ਗੁਰੂ ਜੀ ਦੇ ਵੱਡੇ ਦਾਮਾਦ ਬੀਬੀ ਦਾਨੀ ਤੇ ਦੇ ਪਤੀ ਭਾਈ ਰਾਮਾ ਜੀ ਵੀ ਗੁਰੂ ਦਰ 'ਤੇ ਰਹਿ ਕੇ ਸੇਵਾ ਕਮਾ ਰਹੇ ਸਨ। ਕੁਝ ਸਮੇਂ ਬਾਅਦ ਲਾਹੌਰ ਤੋਂ ਭਾਈ ਜੇਠਾ ਜੀ ਦੇ ਸ਼ਰੀਕੇ ਭਾਈਚਾਰੇ ਦੇ ਸੋਢੀ ਹਰਿਦੁਆਰ ਜਾਂਦੇ ਹੋਏ ਸ੍ਰੀ ਗੋਇੰਦਵਾਲ ਸਾਹਿਬ ਰੁਕੇ। ਉਹਨਾਂ ਦੇ ਵਿਚਾਰ ਸੀ ਕਿ ਸਾਡਾ ਜੇਠਾ ਗੁਰੂ ਦਾ ਜਵਾਈ ਹੈ ਤੇ ਉਸ ਵਕਤ ਜਵਾਈਆਂ ਨੂੰ ਲੋਕ ਸਿਰ 'ਤੇ ਚੁੱਕ ਕੇ ਰੱਖਦੇ ਹਨ। ਵੈਸੇ ਵੀ ਗੁਰੂ ਘਰ ਦੀ ਵਡਿਆਈ ਹਰ ਥਾਂ ਪ੍ਰਸਿੱਧ ਸੀ। ਇਸ ਲਈ ਉਹ ਇਹ ਸੋਚ ਕੇ ਆਏ ਕਿ ਜੇਠੇ 'ਤੇ ਹੱਥੀਂ ਛਾਵਾਂ ਹੁੰਦੀਆਂ ਹੋਣਗੀਆਂ ਤੇ ਸਾਨੂੰ ਵੀ ਕੁੜਮਾਚਾਰੀ ਵਜੋਂ ਆਦਰ-ਮਾਣ ਮਿਲੇਗਾ।
ਪਰ ਗੁਰੂ ਘਰ ਵਿੱਚ ਤਾਂ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ ਵਾਲਾ ਵਰਤਾਰਾ ਹੀ ਵਰਤਦਾ ਸੀ। ਜਦੋਂ ਉਹਨਾਂ ਨੇ ਵੇਖਿਆ ਕਿ ਭਾਈ ਜੇਠਾ ਜੀ ਉੱਥੇ ਆਮ ਸਿੱਖਾਂ ਵਾਂਗ ਸਿਰ 'ਤੇ ਟੋਕਰੀਆਂ ਢੋਅ ਰਹੇ ਹਨ, ਜਵਾਈਆਂ ਭਾਈਆਂ ਵਾਲਾ ਵਰਤਾਰਾ ਕੋਈ ਨਾ ਦਿਸਿਆ, ਤਾਂ ਉਹ ਜੇਠੇ ਨੂੰ ਗੁੱਸੇ ਵਿੱਚ ਬੁਰਾ ਭਲਾ ਬੋਲਣ ਲੱਗ ਪਏ ਕਿ ਜੇ ਤੂੰ ਟੋਕਰੀ ਢੋਅ ਕੇ ਹੀ ਰੋਟੀ ਖਾਣੀ ਸੀ ਤਾਂ ਸਹੁਰਿਆਂ ਦੇ ਘਰ ਰਹਿਣ ਦੀ ਕੀ ਲੋੜ ਸੀ, ਕਿਤੇ ਹੋਰ ਹੋਰ ਮਿਹਨਤ ਮਜ਼ਦੂਰੀ ਕਰ ਲੈਂਦਾ। ਗੁਰੂ ਜੀ ਪਾਸ ਜਾ ਕੇ ਵੀ ਹੰਕਾਰ ਬਚਨ ਕਰਨ ਲੱਗ ਪਏ। ਉਹਨਾਂ ਨੂੰ ਉਲਾਂਭਾ ਦੇ ਕੇ ਆਖਣ ਲੱਗੇ, ਜੇ ਸਾਡੇ ਮੁੰਡੇ ਨੂੰ ਦੁਨੀਆਂਦਾਰੀ ਦੀ ਸਮਝ ਨਹੀਂ ਤਾਂ ਤੁਸੀਂ ਤਾਂ ਸਿਆਣੇ ਬਿਆਣੇ ਸੀ, ਤੁਸੀਂ ਘਰ ਜਵਾਈ ਨੂੰ ਇਸ ਤਰ੍ਹਾਂ ਮਜ਼ਦੂਰਾਂ ਵਾਂਗ ਟੋਕਰੀ ਢੋਣ 'ਤੇ ਲਾਇਆ ਹੋਇਆ ਹੈ। ਗੁਰੂ ਜੀ ਨੇ ਮੁਸਕਰਾ ਕੇ ਆਖਿਆ, ਪੁਰਖਾ, ਇਹ ਟੋਕਰੀ ਨਹੀਂ, ਭਾਈ ਜੇਠਾ ਜੀ ਦੇ ਸਿਰ 'ਤੇ ਦੀਨ ਦੁਨੀ ਦਾ ਛਤਰ ਹੈ। ਪਰ ਉਹ ਭੋਲੇ ਦੁਨਿਆਵੀ ਸੋਚ ਵਾਲੇ ਲੋਕ ਕੀ ਜਾਣਨ ਗੁਰੂ ਦੀਆਂ ਰਮਜ਼ਾਂ ਨੂੰ। ਭਾਈ ਜੇਠਾ ਜੀ ਨੇ ਹੱਥ ਜੋੜ ਕੇ ਨਿਮਰਤਾ ਸਹਿਤ ਗੁਰੂ ਜੀ ਦੀ ਸੇਵਾ ਵਿੱਚ ਬੇਨਤੀ ਕਰਦਿਆਂ ਆਖਿਆ ਕਿ ਉਹ ਗੁਰੂ ਦੀ ਮਹਿਮਾ ਨੂੰ ਨਹੀਂ ਜਾਣਦੇ, ਇਸ ਲਈ ਨਿੱਕੀਆਂ ਗੱਲਾਂ ਕਰਦੇ ਹਨ, ਕਿਰਪਾ ਕਰਕੇ ਉਹਨਾਂ ਨੂੰ ਮਾਫ਼ ਕਰ ਦਿਓ। ਭਾਈ ਜੇਠਾ ਜੀ ਦਾ ਲਾਹੌਰੀ ਸ਼ਰੀਕਾ ਇੱਕ ਰਾਤ। ਉੱਧਰ ਬੀਬੀ ਭਾਨੀ ਜੀ, ਜੋ ਆਪਣੇ ਪਿਤਾ ਨੂੰ ਪਰਮਾਤਮਾ ਦਾ ਰੂਪ ਸਮਝ ਕੇ ਤਨੋਂ ਮਨੋਂ ਹੋ ਕੇ ਸੇਵਾ ਕਰ ਰਹੀ ਸੀ, ਸਵਾ ਪਹਿਰ ਸਵੇਰੇ ਉੱਠ ਕੇ ਪਾਣੀ ਗਰਮ ਕਰਕੇ ਗੁਰੂ ਜੀ ਨੂੰ ਰੋਜ਼ ਇਸ਼ਨਾਨ ਕਰਵਾਉਣਾ ਉਹਨਾਂ ਦੇ ਜ਼ਿੰਮੇ ਸੀ। ਪਿਤਾ ਗੁਰੂ ਦੀ ਸੇਵਾ ਇਤਨੀ ਸ਼ਿੱਦਤ ਨਾਲ ਕਰਦੇ ਕਿ ਇੱਕ ਵਾਰ ਉਹ ਗੁਰੂ ਸਾਹਿਬ ਨੂੰ ਇਸ਼ਨਾਨ ਕਰਵਾ ਰਹੇ ਸੀ, ਜਿਸ ਚੌਕੀ 'ਤੇ ਗੁਰੂ ਸਾਹਿਬ ਬੈਠੇ ਸੀ ਉਸ ਦਾ ਪਾਵਾ ਟੁੱਟ ਗਿਆ। ਇਸ ਡਰੋਂ ਕਿ ਗੁਰੂ ਸਾਹਿਬ ਡਿੱਗ ਨਾ ਪੈਣ, ਉਹਨਾਂ ਦੇ ਨਿੱਤ ਕਰਮ ਵਿੱਚ ਕੋਈ ਰੁਕਾਵਟ ਨਾ ਪੈ ਜਾਵੇ, ਆਪਣਾ ਪੈਰ ਪਾਵੇ ਹੇਠ ਰੱਖ ਲਿਆ, ਜਿਸ ਦਾ ਕਿੱਲ ਬੀਬੀ ਭਾਨੀ ਜੀ ਨੂੰ ਚੁੱਭ ਗਿਆ, ਪਰ ਉਹਨਾਂ ਸੀ ਨਹੀਂ ਕੀਤੀ, ਖੂਨ ਦੀਆਂ ਧਾਰਾਂ ਵਹਿ ਤੁਰੀਆਂ। ਜਦ ਗੁਰੂ ਸਾਹਿਬ ਨੇ ਵਹਿੰਦੇ ਪਾਣੀ ਦਾ ਰੰਗ ਲਾਲ ਦੇਖਿਆ ਤੇ ਪੁੱਛਿਆ ਤਾਂ ਬੜੇ ਸਹਿਜ ਸੁਭਾਏ ਦੱਸਿਆ, ਜਿਵੇਂ ਕੁਝ ਹੋਇਆ ਹੀ ਨਾ ਹੋਵੇ, ਬੱਸ ਜ਼ਰਾ ਜਿੰਨਾ ਚੌਕੀ ਦਾ ਕਿੱਲ ਲੱਗ ਗਿਆ ਹੈ। ਉਹਨਾਂ ਦੀ ਇਸ ਹੱਦ ਤੱਕ ਸੇਵਾ ਤੇ ਸਮਰਪਣ ਦੇਖ ਕੇ ਗੁਰੂ ਸਾਹਿਬ ਬਹੁਤ ਖੁਸ਼ ਹੋਏ, ਕੁਝ ਮੰਗਣ ਲਈ ਕਿਹਾ। ਬੀਬੀ ਭਾਨੀ ਜੀ ਨੇ ਕਿਹਾ, ਪਿਤਾ ਜੀ, ਜੇ ਤੁਸੀਂ ਚਾਹੁੰਦੇ ਹੋ ਤਾਂ ਮੇਰੀ ਇੱਛਾ ਹੈ ਕਿ ਘਰ ਦੀ ਗੱਦੀ ਘਰ ਵਿੱਚ ਹੀ ਰਹੇ। ਗੁਰੂ ਸਾਹਿਬ ਕੁਝ ਦੇਰ ਚੁੱਪ ਰਹੇ, ਫਿਰ ਬੋਲੇ, ਇਸ ਨੂੰ ਸੰਭਾਲਣਾ ਬੜਾ ਔਖਾ ਹੈ, ਬੜੇ ਦੁੱਖ ਸਹਿਣੇ ਪੈਣਗੇ, ਕੁਰਬਾਨੀਆਂ ਦੇਣੀਆਂ ਪੈਣਗੀਆਂ। ਤਾਂ ਮਾਤਾ ਭਾਨੀ ਜੀ ਦਾ ਜਵਾਬ ਸੀ, ਮੇਰਾ ਨਾਂ ਭਾਨੀ ਹੈ ਜੋ ਤੁਸਾਂ ਨੇ ਹੀ ਰੱਖਿਆ ਹੈ। ਅਕਾਲ ਪੁਰਖ ਦੇ ਭਾਣੇ ਨੂੰ ਮੈਂ ਹਰ ਹੀਲੇ ਸਹਿਣ ਨੂੰ ਤਿਆਰ ਹਾਂ। ਕੁਝ ਚਿਰ ਮਗਰੋਂ ਆਪ ਦੇ ਘਰ ਤਿੰਨ ਪੁੱਤਰ ਪਿਰਥੀ ਚੰਦ, ਮਹਾਂਦੇਵ ਤੇ ਗੁਰੂ ਅਰਜਨ ਦੇਵ ਜੀ ਹੋਏ। ਮਾਤਾ ਭਾਨੀ ਨੇ ਤਿੰਨਾਂ ਨੂੰ ਬੜੇ ਪਿਆਰ ਦੁਲਾਰ ਨਾਲ ਪਾਲਿਆ। ਗੁਰੂ ਅਮਰਦਾਸ ਜੀ ਦੀ ਉਮਰ ਕਾਫ਼ੀ ਹੋ ਚੁੱਕੀ ਸੀ। ਗੁਰਗੱਦੀ ਦੇਣ ਦੀ ਤਿਆਰੀ ਕਰਨੀ ਸੀ। ਭਾਵੇਂ ਦੋਨੋਂ ਜਵਾਈ ਗੁਰੂ ਘਰ ਵਿੱਚ ਅਟੁੱਟ ਵਿਸ਼ਵਾਸ ਰੱਖਦੇ ਸੀ, ਪਰ ਭਾਈ ਜੇਠਾ ਜੀ ਦਾ ਸਿਦਕ, ਹੁਕਮ ਪਾਲਣਾ ਤੇ ਸੇਵਾ ਵਿੱਚ ਜੁਟੇ ਰਹਿਣਾ ਕੁਝ ਵੱਖਰਾ ਹੀ ਸੀ। ਗੁਰੂ ਸਾਹਿਬ ਨੇ ਦੋਨੋਂ ਜਵਾਈਆਂ ਨੂੰ ਕਿਹਾ ਕਿ ਮੇਰੇ ਲਈ ਬਾਉਲੀ ਸਾਹਿਬ ਦੀ ਸੇਵਾ ਹੁੰਦੀ ਦੇਖਣ ਲਈ ਇੱਕ ਯੋਗ ਥੜਾ ਬਣਾ ਦਿਓ। ਦੋਨਾਂ ਨੇ ਸੱਤ ਬਚਨ ਕਹਿ ਕੇ ਉਹਨਾਂ ਦੇ ਕਹਿਣ ਮੁਤਾਬਕ ਥੜੇ ਬਣਾਏ, ਪਰ ਗੁਰੂ ਸਾਹਿਬ ਨੇ ਉਹਨਾਂ ਦਾ ਸਿਦਕ ਦਾ ਇਮਤਿਹਾਨ ਲੈਣ ਲਈ ਵਾਰ-ਵਾਰ ਢੁਆ ਦਿੱਤੇ ਕਿ ਇਹ ਠੀਕ ਨਹੀਂ ਹਨ। ਰਾਮਾ ਜੀ ਨੇ ਦੋ ਤਿੰਨ ਵਾਰੀ ਢਾਉਣ ਤੋਂ ਬਾਅਦ ਕਹਿ ਦਿੱਤਾ ਕਿ ਤੁਸੀਂ ਹੁਣ ਬੁੱਢੇ ਹੋ ਗਏ ਹੋ, ਤੁਹਾਨੂੰ ਯਾਦ ਨਹੀਂ ਰਹਿੰਦਾ ਕਿ ਬਣਾਉਣ ਤੋਂ ਪਹਿਲਾਂ ਤੁਸਾਂ ਕੀ ਹਦਾਇਤਾਂ ਦਿੱਤੀਆਂ ਸਨ। ਮੈਂ ਥੜਾ ਤਾਂ ਜਿਵੇਂ ਤੁਸੀਂ ਆਖਿਆ ਸੀ ਉਵੇਂ ਬਣਾਇਆ ਹੈ। ਗੁਰੂ ਸਾਹਿਬ ਸਿਰਫ਼ ਮੁਸਕਰਾਏ, ਕਿਹਾ ਕੁਝ ਨਹੀਂ। ਪਰ ਗੁਰੂ ਰਾਮਦਾਸ ਜੀ ਨੇ ਹਰ ਵਾਰੀ ਬੜੇ ਸਿਦਕ ਤੇ ਹਲੀਮੀ ਨਾਲ ਥੜਾ ਤੋੜਿਆ ਤੇ ਫਿਰ ਉਸੇ ਸ਼ਰਧਾ ਤੇ ਲਗਨ ਨਾਲ ਫਿਰ ਬਣਾ ਦਿੱਤਾ। ਆਪਣੇ ਆਪ ਨੂੰ ਅਣਜਾਰ ਅਣਜਾਣ, ਭੁੱਲਣਹਾਰ ਤੇ ਥੋੜ੍ਹੀ ਮੱਤ ਵਾਲਾ ਕਿਹਾ ਤੇ ਗੁਰੂ ਸਾਹਿਬ ਤੋਂ ਗਲਤੀ ਦੀ ਖਿਮਾ ਮੰਗੀ। ਸੋ ਦਾਨੀ ਪਿੱਛੇ ਰਹਿ ਗਈ ਤੇ ਭਾਨੀ ਪਾ ਗਈ। ਗੁਰੂ ਅਮਰਦਾਸ ਜੀ ਭਾਈ ਜੇਠੇ ਦੀ ਸੇਵਾ ਤੇ ਲਗਨ ਦੇਖ ਕੇ ਬਹੁਤ ਖੁਸ਼ ਹੋਏ। ਭਾਈ ਜੇਠਾ ਜੀ ਸੰਗਤ ਦੀ ਸੇਵਾ ਵਿੱਚ ਜੁਟੇ ਰਹਿੰਦੇ ਤੇ ਬੀਬੀ ਭਾਨੀ ਲੰਗਰ ਦੀ ਜਾਂ ਪਿਤਾ ਨੂੰ ਪਰਮੇਸ਼ਵਰ ਜਾਣ ਕੇ ਉਹਨਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ। ਜਦੋਂ ਵਕਤ ਆਇਆ ਤਾਂ ਗੁਰਗੱਦੀ ਭਾਈ ਜੇਠਾ ਜੀ ਨੂੰ ਦਿੱਤੀ ਗਈ। ਕਹਿੰਦੇ ਹਨ ਕਿ ਇੱਕ ਵਾਰੀ ਗੁਰੂ ਅਮਰਦਾਸ ਜੀ ਨੂੰ ਫੁਰਨਾ ਫੁਰਿਆ ਕਿ ਰਾਮਦਾਸ ਜੀ ਚੱਲ ਵਸੇ ਹਨ। ਉਹਨਾਂ ਨੇ ਭਾਨੀ ਜੀ ਨੂੰ ਦੂਰੋਂ ਆਵਾਜ਼ ਲਗਾਈ ਤੇ ਕਿਹਾ ਕਿ ਜੇਕਰ ਰਾਮਦਾਸ ਪਰਲੋਕ ਗਮਨ ਕਰ ਲੈਣ ਤਾਂ ਤੂੰ ਕੀ ਕਰੇਂਗੀ? ਭਾਨੀ ਨੇ ਝੱਟ ਆਪਣੇ ਸੁਹਾਗ ਦੀ ਨਿਸ਼ਾਨੀ ਉਤਾਰ ਕੇ ਗੁਰੂ ਸਾਹਿਬ ਦੇ ਸਾਹਮਣੇ ਰੱਖ ਦਿੱਤੀ। ਗੁਰੂ ਸਾਹਿਬ ਨੇ ਕਿਹਾ, ਬੱਚੀਏ ਪਾ ਲੈ, ਤੇ ਭਾਨੀ ਨੇ ਕਿਹਾ, ਤੁਸੀਂ ਆਪ ਲੁਹਾਈ ਹੈ ਤੇ ਹੁਣ ਆਪੇ ਹੀ ਪਵਾ ਦਿਓ। ਗੁਰੂ ਅਮਰਦਾਸ ਜੀ ਨੇ ਰਜ਼ਾ ਵਿੱਚ ਟਿੱਕੀ ਪੁੱਤਰੀ ਤੇ ਸੁਹਾਗ ਦੇ ਨੂੰ ਅਰਦਾਸ ਕਰਕੇ ਆਪਣੀ ਉਮਰ ਦੇ ਬਾਕੀ ਛੇ ਸਾਲ, ਗਿਆਰਾਂ ਮਹੀਨੇ ਤੇ ਸਤਾਰਾਂ ਦਿਨ ਗੁਰੂ ਰਾਮਦਾਸ ਜੀ ਨੂੰ ਦੇ ਦਿੱਤੇ ਤੇ ਆਪ ਪਰਲੋਕ ਸਿਧਾਰ ਗਏ।
ਬੀਬੀ ਭਾਨੀ ਨੇ ਸੱਤ ਸਾਲ ਤਾਂ ਆਪਣੇ ਪਤੀ ਵਾਸਤੇ ਪਿਤਾ ਤੋਂ ਲਏ, ਪਰ ਇਹਨਾਂ ਸੱਤਾਂ ਸਾਲਾਂ ਦੇ ਬਦਲੇ ਆਪਣੇ ਪਰਿਵਾਰ ਵਿੱਚ ਸੱਤ ਸ਼ਹੀਦੀਆਂ ਵੀ ਲਈਆਂ। ਪਰ ਪਹਿਲੇ ਗੁਰੂ ਅਰਜਨ ਦੇਵ ਜੀ ਪੁੱਤਰ, ਫਿਰ ਪੋਤੇ ਗੁਰੂ ਤੇਗ ਬਹਾਦਰ ਜੀ, ਫਿਰ ਚਾਰ ਪੜਪੋਤੇ ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਕੁਰਬਾਨੀ ਦਿੱਤੀ। ਸਭਨਾਂ ਨੇ ਸਭ ਕੁਝ ਲੁਟਾ ਕੇ ਵੀ ਅਕਾਲ ਪੁਰਖ ਦੇ ਭਾਣੇ ਵਿੱਚ ਰਹੇ। ਗੁਰਗੱਦੀ ਦੇ ਮਾਮਲੇ ਵਿੱਚ ਉਹ ਪ੍ਰਿਥੀ ਚੰਦ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ਾਂ ਕਰਦੇ ਕਿ ਗੱਦੀ ਕਿਸੇ ਦੀ ਜੱਦੀ ਜਾਇਦਾਦ ਨਹੀਂ ਹੈ, ਪਰ ਇਸ ਦੇ ਬਾਵਜੂਦ ਵੀ ਅਸਫਲ ਰਹੇ ਜਾਂ ਇਉਂ ਕਹਿ ਲਓ ਕਿ ਇਹ ਵੀ ਅਕਾਲ ਪੁਰਖ ਦਾ ਹੁਕਮ ਸੀ। ਗੱਦੀ ਪਿੱਛੇ ਘਰ ਵਿੱਚ ਲੜਾਈ ਝਗੜੇ ਤੇ ਗੁਰੂ ਅਮਰਦਾਸ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਪ੍ਰਿਥੀ ਚੰਦ ਦਾ ਆਪਣੇ ਭਰਾ ਗੁਰੂ ਅਰਜਨ ਦੇਵ ਜੀ ਨਾਲ ਵਧਦਾ ਵੈਰ ਦੇਖ ਕੇ ਮਾਤਾ ਭਾਨੀ ਕਦੇ-ਕਦੇ ਦੁਖੀ ਹੋ ਜਾਂਦੇ, ਪਰ ਪ੍ਰਿਥੀ ਚੰਦ ਇੰਨਾ ਹੰਕਾਰੀ ਹੋ ਚੁੱਕਾ ਸੀ ਕਿ ਗੱਦੀ ਤੋਂ ਇਲਾਵਾ ਕੁਝ ਵੀ ਉਸ ਲਈ ਅਹਿਮੀਅਤ ਨਹੀਂ ਸੀ ਰੱਖਦਾ। ਦੂਸਰਾ ਪੁੱਤਰ ਮਿਹਰਬਾਨ ਬੇਪਰਵਾਹ ਇਨਸਾਨ ਸੀ। ਕੁਝ ਚਿਰ ਪ੍ਰਿਥੀ ਚੰਦ ਦੇ ਸਿੱਖੇ ਸਿਖਾਏ ਲੱਗਿਆ, ਪਰ ਮਾਤਾ ਭਾਨੀ ਦੇ ਸਮਝਾਉਣ 'ਤੇ ਸਮਝ ਗਿਆ। ਬੀਬੀ ਭਾਨੀ ਆਪ ਕਿਸੇ ਤਰ੍ਹਾਂ ਦੇ ਲੋਭ-ਲਾਲਚ ਬਿਲਕੁਲ ਤੋਂ ਉੱਪਰ ਸਨ। ਹਮੇਸ਼ਾ ਸਾਦੇ ਵਸਤਰਾਂ ਵਿੱਚ ਰਹਿੰਦੇ, ਗਹਿਣਿਆਂ ਦੀ ਨਾ ਉਹਨਾਂ ਨੂੰ ਖਾਹਿਸ਼ ਸੀ, ਨਾ ਉਹਨਾਂ ਕਦੇ ਪਾਏ ਸੀ। ਗੁਰੂ ਸਾਹਿਬ ਦੇ ਇੱਕ ਸ਼ਰਧਾਲੂ ਬੀਬੀ ਭਾਨੀ ਵਾਸਤੇ ਕੁਝ ਰੇਸ਼ਮੀ ਵਸਤਰ ਤੇ ਗਹਿਣੇ ਲਿਆਇਆ ਤੇ ਕਿਹਾ ਕਿ ਨਵ ਵਿਆਹੀ ਲੜਕੀ ਸਾਦੇ ਕੱਪੜਿਆਂ ਵਿੱਚ ਚੰਗੀ ਨਹੀਂ ਲੱਗਦੀ, ਤਾਂ ਬੀਬੀ ਭਾਨੀ ਨੇ ਮਨ੍ਹਾ ਕਰ ਦਿੱਤਾ ਇਹ ਆਖ ਕੇ, ਪੈਸੇ ਦੀ ਠੀਕ ਵਰਤੋਂ ਇਹ ਹੈ ਕਿ ਲੰਗਰ ਵਿੱਚ ਕਦੀ ਤੋਟ ਨਹੀਂ ਆਉਣੀ ਚਾਹੀਦੀ। ਮਾਤਾ ਭਾਨੀ ਦੀ ਲੰਗਰ ਦੀ ਸੇਵਾ ਤਾਂ ਜਗਤ ਪ੍ਰਸਿੱਧ ਸੀ। ਜਦੋਂ ਬੀਬੀ ਭਾਨੀ ਕਿਸੇ ਨੂੰ ਅਸੀਸ ਦਿੰਦੇ ਤਾਂ ਵੱਡੀ ਉਮਰ ਜਾਂ ਧੀਆਂ ਪੁੱਤ ਦੀ ਨਹੀਂ, ਬਲਕਿ ਸੇਵਾ ਤੇ ਸਿਮਰਨ ਕਰਨ ਦੀ ਅਸੀਸ ਦਿੰਦੇ। ਇਹ ਅਸੀਸ ਇਤਿਹਾਸਕਾਰ ਕਹਿੰਦੇ ਹਨ ਗੁਰੂ ਅਰਜਨ ਦੇਵ ਜੀ ਨੂੰ ਵੀ ਦਿੱਤੀ ਸੀ ਤੇ ਉਹਨਾਂ ਨੇ ਗੁਰੂ ਸਾਹਿਬ ਨੂੰ ਇਹਨਾਂ ਲੀਹਾਂ 'ਤੇ ਢਾਲਿਆ ਵੀ ਸੀ। ਇਸੇ ਕਰਕੇ ਗੁਰੂ ਸਾਹਿਬ ਜੋ ਨਾਮ ਦੀ ਮੂਰਤ, ਰਜ਼ਾ ਵਿੱਚ ਰਹਿਣ ਵਾਲੇ, ਕੀਰਤਨ ਦੇ ਭੰਡਾਰ, ਬਾਣੀ ਦੇ ਬੋਹਿਥ ਤੇ ਸਦਾ ਆਤਮਿਕ ਆਨੰਦ ਵਿੱਚ ਰਹਿਣ ਵਾਲੇ ਰੱਬ ਦਾ ਰੂਪ ਸਨ, ਕਿਸ ਸ਼ਾਂਤ ਮਨ ਨਾਲ ਆਪਣੇ ਆਪ ਨੂੰ ਕੁਰਬਾਨ ਕੀਤਾ ਤੇ ਜੂਨ ਦੀ ਤਪਦੀ ਗਰਮੀ ਵਿੱਚ ਤੱਤੀਆਂ ਲੋਹਾਂ ਉੱਤੇ ਬੈਠੇ ਤੇ ਦੇਗਾਂ ਦੇ ਉਬਾਲੇ ਖਾਧੇ। ਜਦ ਗੁਰੂ ਰਾਮਦਾਸ ਜੀ ਦੇ ਪੰਦਰਾਂ ਸੌ ਅੱਸੀ ਵਿੱਚ ਜੋਤੀ ਜੋਤ ਸਮਾਉਣ ਉਪਰੰਤ ਬੀਬੀ ਭਾਨੀ ਤਰਨ ਤਾਰਨ ਵਿੱਚ ਟਿਕ ਕੇ ਅਠਾਰਾਂ ਸਾਲ ਕੋਹੜੀਆਂ ਦੀ ਸੇਵਾ ਕਰਦੇ ਰਹੇ। ਬੀਬੀ ਭਾਨੀ ਨੌਂ ਅਪ੍ਰੈਲ ਪੰਦਰਾਂ ਸੌ ਅਠਾਨਵੇਂ ਨੂੰ ਅਕਾਲ ਚਲਾਣਾ ਕਰ ਗਏ।
ਜੇਕਰ ਆਪ ਸਭ ਨੂੰ ਜਾਣਕਾਰੀ ਮਹੱਤਵਪੂਰਨ ਲੱਗੇ ਤਾਂ ਸਾਡੇ ਚੈਨਲ ਯੂਨੀਕ ਪੇਂਟਿੰਗ ਵਰਲਡ ਜਾਂ Universal hub ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਮਹੱਤਵਪੂਰਨ ਘਟਨਾਵਾਂ ਜਾਂ ਜਾਣਕਾਰੀਆਂ ਜ਼ਰੂਰ ਲੈ ਕੇ ਆਵਾਂਗੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਇਸ ਨੂੰ ਲਾਈਕ ਜ਼ਰੂਰ ਕਰੋ। ਜੇਕਰ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਹੋਰ ਵੀਡੀਓ ਚਾਹੀਦੀ ਹੈ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰੋ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖੋ।